ਵਿਖਾ ਤੇ ਦੋ ਹੁਣ, ਕਦੋਂ ਦਾ ਫੜ ਕੇ ਰੱਖਿਆ ਹੱਥ 'ਚ।
ਲੈ ਪੁੱਤ, ਤੇਰੇ ਲਈ ਲਿਆਈ ਆ ਤੇ ਤੈਨੂੰ ਦੱਸ ਵਿਖਾਉਂਗੀ ਨਾ? ਆਵੇ, ਮੈਂ ਬਾਜ਼ਾਰ ਗਈ ਹਾਂ ਤੇ ਮੈਨੂੰ ਬੜੇ ਸੋਹਣੇ ਉੱਥੇ ਲੱਗੇ ਹੈ, ਤੇ ਮੈਂ ਕਿਹਾ ਚੱਲ ਮੈਂ ਆਪਣੀ ਧੀ ਲਈ ਲੈ ਜਾ, ਨਾਲੇ ਨਾ ਤੇਰੇ ਕੰਮ ਆ ਜਾਊਗਾ।
ਕੀ ਆ? ਅੱਛਾ।
ਜਿਹੜਾ ਤੂੰ ਸੂਟ ਨਹੀਂ ਸਵਾਇਆ, ਉਹਦੇ ਨਾਲ ਮਿਲਦਾ ਨਾ।
ਹਾਂ। ਹਾਂਜੀ ਮੰਮੀ, ਬਹੁਤ ਸੋਹਣਾ ਵਾ ਇਹ।
ਇਹੋ ਹੀ ਪਾਈ।
ਹਾਂ ਹਾਂ, ਮੈਂ ਇਹੋ ਪਾਉਂਗੀ। ਨਾਲੇ ਨਾ ਮੈਨੂੰ ਨਾ ਫੰਕਸ਼ਨ ਵੀ ਕੋਈ ਆਉਣ ਵਾਲਾ ਵਾ, ਕੋਈ ਗੱਲ ਨਹੀਂ, ਉਹਦੇ ਤੇ ਨਾ ਮੈਂ ਇਹੋ ਪ੍ਰੋਗਰਾਮ ਤੇ ਇਹੋ ਪਾਉਂਗੀ।
ਚੰਗਾ। ਹਾਂ, ਚਲ ਚੰਗਾ, ਮੈਨੂੰ ਤੇ ਬੜਾ ਹੀ ਵਧੀਆ ਲੱਗਾ ਤੇ ਮੈਂ ਵੀ ਆਪਣੀ ਧੀ ਲਈ ਲੈ ਜਾ।
ਹੂੰ, ਸੋਹਣਾ ਵਾ। ਤੇ ਮੰਮੀ ਮੈਂ ਤੁਹਾਨੂੰ ਕਹਿਣਾ ਸੀ, ਹੁਣ ਨਾ ਮੈਨੂੰ ਜਾਣ ਦਿਓ।
ਕਿਉਂ?
ਲੈ ਕਿੰਨੇ ਦਿਨ ਹੋ ਗਏ ਮੈਨੂੰ ਆਈ ਨੂੰ, ਰੋਜ਼ ਤੁਸੀਂ ਕਹਿੰਦੇ ਰਹਿੰਦੇ ਜੇ ਚੱਲ ਅੱਜ ਰੁਕ ਜਾ ਕੱਲ ਚੱਲੀ, ਅੱਜ ਰੁਕ ਜਾ ਕੱਲ ਚੱਲ ਜੀ, ਹੁਣ ਮੈਨੂੰ ਜਾਣ ਦਿਓ।
ਲੈ। ਚੱਲ ਮੈਂ ਤੇ ਕਿਹਾ ਰਹਿ ਜਾਂਦੀ ਦੋ ਚਾਰ ਦਿਨ, ਪਰ ਤੂੰ ਜਿੱਦ ਕਰੀ ਜਾਂਦੀ ਆ। ਮੇਰੀ ਗੱਲ ਸੁਣ, ਮੈਂ ਕਹਿੰਨੀ ਅੱਜ ਨਹੀਂ ਫਿਰ ਜਾਣਾ, ਅੱਜ ਰਹਿ।
ਕਿਉਂ
ਨਹੀਂ, ਮੇਰੇ ਨਾਲ ਚੱਲ ਬਾਜ਼ਾਰ, ਮੈਂ ਤੈਨੂੰ ਕੱਪੜੇ ਕੁੱਪੜੇ ਲੈ ਦਾਂ ਬਾਊ।
ਮੰਮੀ? ਕੱਪੜੇ ਕੁੱਪੜੇ ਤੁਸੀਂ ਰਹਿਣ ਦਿਓ, ਤੁਸੀਂ ਨਾ ਏਦਾਂ ਕਰੋ, ਹੁਣ ਨਾ ਸਿਆਲ ਹੈਗਾ ਵਾ, ਤੁਹਾਨੂੰ ਪਤਾ ਤੇ ਹੈਗਾ ਰੋਟੀ ਪਾਣੀ ਗਰਮ ਕਰਨ ਦੀ ਨਾ ਬੜੀ ਔਖ ਹੁੰਦੀ ਆ, ਤੁਸੀਂ ਮੈਨੂੰ ਓਵਨ ਲੈ ਦਿਓ।
ਤੂੰ ਤੇ ਬੜੀਆਂ ਵੱਡੀਆਂ ਵੱਡੀਆਂ ਡਿਮਾਂਡਾਂ ਰੱਖਣ ਡਈ ਆ।
ਮੰਮੀ ਗੱਲ ਦੱਸਾਂ ਕੀ ਆ, ਮੈਨੂੰ ਔਖ ਬੜੀ ਹੁੰਦੀ ਬਾਰ-ਬਾਰ ਗੈਸ ਬਾਲਣ ਤੇ, ਕਦੀ ਛੋਟੀ ਛੋਟੀ ਚੀਜ਼ ਗਰਮ ਕਰਨ ਤੇ।
ਹਾਂ,
ਉਹਦਾ ਵਾਹਵਾ ਸਗੋਂ ਸਹੀ ਆ, ਅਰਮਾਨ ਨਾਲ ਕੋਈ ਸਮਾਨ ਰੱਖਿਆ, ਟਾਈਮ ਸੈੱਟ ਕੀਤਾ ਤੇ ਗਰਮ ਹੋ ਗਈ ਚੀਜ਼।
ਹਾਏ ਹਾਏ, ਅੱਜ ਕੱਲ ਤੇ ਦੁਨੀਆ ਸੋਹਲ ਹੀ ਬੜੀ ਹੋ ਗਈ।
ਕੱਲ ਮੰਮੀ ਸੋਲਦੀ ਨਹੀਂ ਹੁੰਦੀ ਆ, ਬਾਰ-ਬਾਰ ਜਾ ਜਾ ਕੇ ਵੀ। ਹੁਣ ਵੇਖੋ ਜੇ ਵੇਖਿਆ ਜਾਵੇ ਤੇ ਸਿਲੰਡਰ ਵੀ ਕਿੰਨੇ ਮਹਿੰਗੇ ਹੋ ਚੁੱਕੇ ਆ, ਹੈ ਉਹਦੇ ਵੀ ਬਚਤ ਕਰਨੀ ਚਾਹੀਦੀ ਕਿ ਹਰ ਵਾਰੀ ਜ਼ਰੂਰੀ ਥੋੜੀ ਹੁੰਦਾ ਕਿ ਮਾੜਾ ਜਿਹਾ ਕੋਈ ਸਮਾਨ ਗਰਮ ਕਰਨਾ ਤੇ ਉੱਤੇ ਕਰ ਲਿਆ।
ਤੇ ਉਹਦੇ ਨਾਲ ਉਹ ਸਿਲੰਡਰ ਦੀ ਬਚਤ ਕਰਕੇ ਤੇ ਉਹਦੇ ਨਾਲ ਬਿਜਲੀ ਨੀ ਫੂਕਣੀ।
ਆ ਮੰਮੀ ਤੁਸੀਂ ਨਾ ਬਹੁਤੀਆਂ ਗੱਲਾਂ ਜਿਹੀਆਂ ਨਾ ਕਰਿਆ ਕਰੋ, ਮੈਨੂੰ ਪਤਾ ਤੁਸੀਂ ਆਲੇ ਟਾਲੇ ਨਾ ਮੈਨੂੰ ਮਾਰੋ, ਤੁਸੀਂ ਲੈ ਕੇ ਦਿਓ ਮੈਨੂੰ।
ਹਾਂ, ਚੱਲ ਚੰਗਾ, ਚੱਲ ਠੀਕ ਆ, ਜੋ ਮੰਗਦੀ ਆ ਨਾ ਲੈ ਦੂੰਗੀ, ਠੀਕ ਆ?
ਹੂੰ।
ਖੁਸ਼ ਰਹਿ ਬਸ ਤੂੰ। ਬਣਾ ਲਈ ਅੰਜੂ ਰੋਟੀ?
ਹਾਂਜੀ ਮੰਮੀ, ਰੋਟੀ ਫੁਲਕੇ ਵਲੇਟ ਕੇ ਰੱਖਤੇ ਨੇ ਤੇ ਸਾਗ ਨੂੰ ਤੜਕਾ ਲਾਣਾ, ਉਹ ਬਾਅਦ ਚ ਲਾ ਲਾਂਗੇ ਜਦੋਂ ਖਾਣੀ ਹੋਏਗੀ।
ਅੱਛਾ, ਤੇ ਆ ਕੱਪੜੇ ਬਦਲ ਲਏ, ਸਵੇਰੇ ਤੂੰ ਹੋਰ ਪਾਏ, ਹੁਣ ਹੋਰ ਪਾ ਲਏ।
ਉਹ ਮੰਮੀ ਥੋੜੀ ਤਬੀਅਤ ਨਹੀਂ ਠੀਕ ਹੈਗੀ ਸੀ, ਮੈਂ ਕਿਹਾ ਜਾ ਕੇ ਡਾਕਟਰ ਤੋਂ ਦਵਾਈ ਲੈ ਆਵਾਂ। ਬਸ ਇਹਨਾਂ ਨੂੰ ਉਡੀਕਣ ਨਹੀਂ ਕਿਹੜੇ ਵੇਲੇ ਆਉਂਦੇ ਨੇ ਤੇ ਮੈਂ ਚਲੀ ਜਾਵਾਂ ਜਰਾ, ਤਾਂ ਬਦਲੇ ਸੀ ਕੱਪੜੇ।
ਹੁਣ ਕਰ ਦਵਾਈ ਲੈਣੀ?
ਉਹ ਨਾ ਅਹ ਦੋ ਕੁ ਦਿਨ ਹੋ ਗਏ ਤਬੀਅਤ ਨਹੀਂ ਠੀਕ ਹੈਗੀ ਮੰਮੀ, ਬਸ ਉਸੇ ਦੀ ਦਵਾਈ ਲੈਣ ਜਾਣੀ ਹੈ। ਤੁਹਾਨੂੰ ਪਤਾ ਮੌਸਮ ਚੇਂਜ ਹੈਗਾ, ਹੋਰ ਨਹੀਂ ਕੋਈ ਗੱਲ।
ਨਹੀਂ ਤੇ ਉਹਨੂੰ ਜੋ ਡੀਕਣ ਡਈ ਆ ਤੇ ਮੈਂ ਲੈ ਜੰਨੀ ਆ ਤੈਨੂੰ। ਮੈਂ ਕਿਹਾ ਮੇਰੇ ਨਾਲ ਚੱਲ, ਮੈਂ ਲਿਆ ਦਿੰਨੀ ਦਵਾਈ।
ਪਰ ਮੰਮੀ।
ਪਰ ਕੀ?
ਪਰ ਕੀ ਮੰਮੀ ਨਾਲ ਚੱਲ ਜਾਂਦੇ ਆ, ਕਿਉਂ?
ਉਹ ਮੈਂ ਕਿਹਾ ਕਿੱਥੇ ਠੰਡ 'ਚ ਇਹ ਜਾਣਗੇ, ਰਿਕਸ਼ਾ ਤੇ ਧੱਕੇ ਖਾਣਗੇ, ਇਹ ਆਣਗੇ ਨੂੰ ਲੈ ਕੇ ਚਲੇ ਜਾਣਗੇ। ਹੋਰ ਤਾਂ ਕੋਈ ਗੱਲ ਨਹੀਂ, ਬਸ ਦਵਾਈ ਲੈ ਕੇ ਮੈਂ ਆਣਾ, ਆ ਕੇ ਕੱਪੜੇ ਚੇਂਜ ਕਰਕੇ ਫਿਰ ਮੈਂ ਕੱਪੜੇ ਧੋਣ ਲੱਗ ਪੈਣਾ।
ਭਾਬੀ ਤੁਸੀਂ ਕਿਹੜਾ ਬਾਰਡਰ ਲਾਗੇ ਜਾਣਾ ਵਾ, ਜਿਹੜਾ ਏਡੀ ਦੂਰ ਜਾਣਾ ਪੈਣਾ ਤੁਹਾਨੂੰ ਦਵਾਈ ਲੈਣ, ਤੇ ਜਿਹੜਾ ਮੰਮੀ ਜਾ ਨਹੀਂ ਸਕਦੇ। ਹਾਂ ਲਾਗੂ ਤੁਸੀਂ ਦਵਾਈ ਫੜ ਕੇ ਲਿਆਉਣੀ ਹੁੰਦੀ, ਉਹਦੇ 'ਚ ਵੀ ਇੰਨੇ ਨਖਰੇ। ਹਲੇ ਮੇਰੀ ਗੱਲ ਸੁਣੋ ਮੰਮੀ, ਮੈਂ ਤੇ ਵੇਖਿਆ ਵਾ ਜਦੋਂ ਦੀ ਭਾਬੀ ਵਿਆਹ ਕੇ ਆਈ ਨਾ, ਕੋਈ ਇੱਕ ਦਿਨ ਨਹੀਂ ਇਹਨਾਂ ਦਾ ਮੈਂ ਵੇਖਿਆ ਹੋਊਗਾ ਜਿੱਥੇ ਇਹਨਾਂ ਨੇ ਕਿਹਾ ਹੋਊਗਾ ਕਿ ਅੱਜ ਮੈਂ ਠੀਕ ਆ। ਜਦੋਂ ਮੈਂ ਪੁੱਛ ਲਾਂ, ਫੋਨ ਕਰਕੇ ਪੁੱਛ ਲਾਂ, ਹਾਂ ਬਸ ਥੋੜੀ ਜਿਹੀ ਤਬੀਅਤ ਖਰਾਬ ਆ, ਹਾਂ ਬਸ ਥੋੜੀ ਜਿਹੀ ਤਬੀਅਤ ਖਰਾਬ ਆ। ਇਹ ਥੋੜੀ ਥੋੜੀ ਕਰਦੀ ਮੈਂ ਨਹੀਂ ਕਿਤੇ ਜਿਆਦੀ ਨਾ ਤਬੀਅਤ ਕਿਸੇ ਦਿਨ ਖਰਾਬ ਹੋ ਜੇ, ਜੇ ਕੋਈ ਰੋਗ ਰੂਗ ਹੈਗਾ ਨਾ ਅੰਦਰ ਤਾਂ ਵੀ ਤੁਸੀਂ ਦੱਸ ਸਕਦੇ ਜੇ।
ਨਹੀਂ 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 ਸਿਮਰਤ, ਏਦਾਂ ਦੀ ਕੋਈ ਗੱਲ ਨਹੀਂ ਗੀ। ਮੰਮੀ ਤੁਹਾਨੂੰ ਪਤਾ ਹੀ ਆ, ਕੰਮ ਕੀਤਾ ਥਕਾਵਟ ਹੋ ਜਾਂਦੀ, ਕਦੀ ਬੁਖਾਰ, ਕਦੀ ਖਾਂਸੀ, ਕੁਛ ਨਾ ਕੁਛ।
ਰੋਜ਼ ਹੀ ਥਕਾਵਟ ਹੋ ਜਾਂਦੀ ਤੈਨੂੰ।
ਭਾਬੀ ਕੰਮ ਗਾੜੀ ਇੱਥੇ ਕਿਤੇ ਤੁਸੀਂ ਮਜ਼ਾ ਦਾ ਗੋਹਾ ਸੁੱਟਣ ਦੇ ਜੇ, ਜੇ ਤੁਹਾਡੇ ਸਿਰ ਤੇ ਸਾਰਾ ਕੰਮ ਪਿਆ ਵਾ। ਚਾਰ ਤੁਹਾਡੇ ਭਾਂਡੇ ਹੁੰਦੇ ਆ, ਵੀਰਾ ਹੋ ਗਿਆ ਤੇ ਮੰਮੀ ਹੋ ਗਈ ਤੇ ਤੁਸੀਂ ਹੋ ਗਏ, ਹੋਰ ਕਿਤੇ ਕਿੰਨੇ ਕੁ ਜੀ ਹੈਗੇ ਘਰ 'ਚ? ਚਾਰ ਤੁਹਾਡੇ ਭਾਂਡੇ, ਸਫਾਈ ਵਾਲੀ ਤੁਹਾਡੇ ਘਰੇ ਲੱਗੀ ਆ, ਰੋਟੀ ਵੀ ਤੁਹਾਡਾ ਮਨ ਕੀਤਾ ਬਣਾ ਲਈ, ਨਹੀਂ ਤੇ ਮੰਮੀ ਜ਼ਿਆਦਾਤਰ ਕੰਮ ਕਰਦੇ। ਅਜੇ ਕਾਹਦੀ ਤੁਹਾਡੀ ਥਕਾਵਟ ਰਹਿੰਦੀ ਤੁਹਾਨੂੰ?
ਵੈਸੇ ਮੰਮੀ ਪੰਜ ਦਿਨ ਪਹਿਲਾਂ ਡਾਕਟਰ ਨੇ ਕਿਹਾ ਸੀ ਕੋਰਸ ਕਰ ਲਾ ਦਵਾਈ ਦਾ, ਤੇ ਮੈਂ ਦਵਾਈ ਖਾਧੀ ਨਹੀਂ ਪ੍ਰੋਪਰ, ਉਹ ਬੁਖਾਰ ਅੰਦਰ ਟੁੱਟਿਆ ਹੀ ਨਹੀਂ, ਉਹ ਫੇਰ ਦੁਬਾਰਾ ਚੜ ਜਾਂਦਾ ਵਾ। ਮੈਂ ਤਾਂ ਉਹੀ ਦਵਾਈ ਲੈਣ ਜਾਣੀ ਸੀ।
ਮੈਨੂੰ ਲੱਗਦਾ ਭਾਬੀ ਤਾਂ ਨਾ ਟਾਈਫਾਇਡ ਹੋ ਗਿਆ, ਇਹ ਨਾ ਹੱਡਾਂ ਨੂੰ ਬੜੀ ਜਲਦੀ ਪੈਂਦਾ ਹੁੰਦਾ। ਧਿਆਨ ਨਾਲ ਕਿਤੇ ਉਮਰ ਤੋਂ ਪਹਿਲਾਂ ਨਾ ਕਿਤੇ ਹੱਡ ਪੈਰ ਰਹਿ ਜਾਣ। ਇਸ ਕਰਕੇ ਨਾ ਆਪਣਾ ਚੰਗੀ ਤਰ੍ਹਾਂ ਇਲਾਜ ਕਰਾ ਕੇ ਆਓ, ਜਾਂ ਏਦਾਂ ਕਰੋ ਚਾਰ ਪੰਜ ਦਿਨ ਕੱਢੋ ਆਪਣਾ ਨਾ ਪੇਕੇ ਜਾ ਕੇ ਬਹਿ ਜਾਓ, ਜਿੰਨਾ ਚਿਰ ਤੱਕ ਕੋਰਸ ਨਹੀਂ ਖਤਮ ਹੁੰਦਾ ਨਾ ਉਹਨਾਂ ਚਿਰ ਤੱਕ ਵਾਪਸ ਨਾ ਆਇਓ। ਚੰਗੀ ਤਰ੍ਹਾਂ ਇਲਾਜ ਕਰਾ ਕੇ ਫੇਰ ਹੀ ਆਇਓ।
ਸਿਮਰਤ, ਏਦਾਂ ਦੀਆਂ ਗੱਲਾਂ ਕਿਉਂ ਕਰਦੀ ਆ? ਮੈਂ ਬਸ ਦਸਾਂ ਮਿੰਟਾਂ 'ਚ ਦਵਾਈ ਲੈ ਕੇ ਆ ਜਾਣੀ ਤੇਰੇ ਭਾਜੀ ਨਾਲ। ਮੈਂ ਕਿਹਾ ਕੰਮ ਵੱਲੋਂ ਥੋੜਾ ਤੁਹਾਨੂੰ ਕਹਿੰਦੀ ਕਿ ਤੁਸੀਂ ਕੰਮ ਕਰੋ।
ਓਹੋ, ਉਹ ਇਹ ਗੱਲ ਕਹਿੰਦੀ ਵੀ ਭਾਜੀ ਨਾਲ ਕੋਈ ਜ਼ਰੂਰੀ ਤੇ ਨਹੀਂ ਹੈ, ਮਾਂ ਧੀਆਂ ਬੇਟੀਆਂ, ਉਹਦੇ ਨਾਲ ਚੱਲ ਜਾ, ਮੇਰੇ ਨਾਲ ਚੱਲ ਜਾ। ਫਰਜ਼ ਕਰ ਜੇ ਉਹ ਕਿਤੇ ਬਾਹਰ ਗਿਆ ਹੋਵੇ ਤੇ ਫਿਰ ਉਹਨੂੰ ਉਡੀਕਦੀ ਰਹੇਂਗੀ।
ਹਾਂ ਇਹ ਵੀ ਸਹੀ ਆ।
ਹੈਂ, ਤੇ ਰੋਗ ਲੰਮਾ ਕਰਕੇ ਤੇ ਬੈਠੀ ਰਹੀ, ਮੈਨੂੰ ਆਹ ਹੋ ਗਿਆ, ਮੈਨੂੰ ਉਹ ਹੋ ਗਿਆ।
ਆਹ ਰੋਗ ਤੇ ਲੰਮਾ ਹੋਇਆ ਹੀ ਆ ਮੰਮੀ, ਰੋਜ਼ ਦਾ ਕੋਈ ਨਾ ਕੋਈ ਤਾਂ ਹੋਇਆ ਹੀ ਰਹਿੰਦਾ ਇਹਨਾਂ ਨੂੰ।
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਗੀ।
ਮੰਮੀ ਵੇਖਿਆ ਹੁਣ ਕਿੱਦਾਂ ਗੱਲ ਟੋਕ ਕੇ ਚਲ ਗਏ। ਮੈਨੂੰ ਨਾ ਨਾ ਕਹਾਣੀ ਕੁਝ ਹੋਰ ਹੀ ਲੱਗੀ ਜਾਂਦੀ ਆ। ਜੇ ਵੇਖਿਆ ਜਾਵੇ ਜਦੋਂ ਮੈਂ ਕੁਵਾਰੀ ਸੀ ਉਦੋਂ ਕਿਹੜਾ ਮੇਰੇ ਨਾਲ ਜਾਂਦੇ ਸੀ, ਤੇ ਹੁਣ ਜੇ ਮੈਂ ਵਿਆਹੀ ਗਈ ਹੁਣ ਤੁਹਾਡੇ ਨਾਲ ਨਹੀਂ ਕਿਤੇ ਜਾਂਦੇ। ਹਰ ਜਗ੍ਹਾ ਨਾ ਵੀਰੇ ਨੂੰ ਅੱਗੇ ਹੋ ਕੇ ਨਾਲ ਲੈ ਕੇ ਜਾਂਦੀ ਆ।
ਮੈਨੂੰ ਤਾਂ ਸਮਝ ਨਹੀਂ ਲੱਗਦੀ, ਮੈਂ ਤੇ ਆਪ ਪਰੇਸ਼ਾਨ ਬੈਠੀ, ਦੋ ਸਾਲ ਹੋ ਗਏ ਆ, ਨਾ ਕਿਤੇ ਅੱਗੋਂ ਕੋਈ ਵਾਧਾ ਹੋਇਆ ਨਾ ਕੁਛ, ਤੇ ਬਿਮਾਰੀ ਪਤਾ ਨਹੀਂ ਪਿੱਛੋਂ ਹੀ ਬਿਮਾਰੀ ਲੈ ਕੇ ਆਈ ਹੈ।
ਮੈਨੂੰ ਤੇ ਨਾ ਮੰਮੀ ਬਿਮਾਰੀ ਇਹਦੀ ਨਾ ਕੋਈ ਜ਼ਿਆਦਾ ਵੱਡੀ ਲੱਗਣ ਦੀ ਆ। ਤਾਂ ਦੀ ਹਰ ਟਾਈਮ ਜਦੋਂ ਇਹਨੂੰ ਫੋਨ ਕਰਕੇ ਪੁੱਛ ਲਓ ਉਦੋਂ ਵੀ ਇਹਨੇ ਕਹਿਣਾ ਨਾ ਮੈਂ ਡਾਕਟਰ ਕੋਲ ਆਈ, ਬਸ ਡਾਕਟਰ ਕੋਲ ਆਈ। ਕਦੀ ਇਹਦਾ ਘੁੰਮਣ ਫਿਰਨ ਦਾ ਕਦੀ ਨਾਂ ਨੀ ਮੇਰੇ ਮੂੰਹ ਸੁਣਿਆ ਕਿ ਹਾਂ ਜਾਂ ਮੈਂ ਇੱਥੇ ਘੁੰਮਣ ਗਈ ਤੇ ਮੈਂ ਇੱਥੇ ਘੁੰਮਣ ਗਈ। ਤੇ ਉਹ ਵੀਰਾ ਵਿਚਾਰਾ ਜਦੋਂ ਮਨ ਕੀਤਾ ਇਹਨੇ ਚੁੱਕ ਫੋਨ ਕਰ ਦੇਣਾ, ਆਜੋ ਜੀ ਆਪਾਂ ਦਵਾਈ ਲੈਣ ਜਾਣੀ, ਤੇ ਉਹ ਜਾਓ ਮਗਰ ਤੁਰ ਪੈਂਦਾ ਕਿ ਚੱਲ ਆਪਾਂ ਦਵਾਈ ਲੈ ਕੇ ਆਉਣੀ। ਦੋ ਸਾਲ ਹੋ ਗਏ ਨੇ ਦਵਾਈ ਖਾਂਦੇ ਨੂੰ, ਕੀ ਪਤਾ ਕਾਹਦੀ ਦਵਾਈ ਖਾਂਦੀ ਆ।
ਕੀ ਪਤਾ।
ਜਿੰਨੀਆਂ ਇਹ ਦਵਾਈਆਂ ਖਾਂਦੀ ਨਾ ਮੈਨੂੰ ਨੀ ਲੱਗਦਾ ਇਹਦਾ ਅੱਗਾ ਵਧੂਗਾ। ਤੁਸੀਂ ਏਦਾਂ ਕਰੋ, ਤੁਸੀਂ ਇਹਨਾਂ ਬਹਿ ਕੇ ਨਾ ਗੱਲ ਕਰੋ ਜਿਹੜੀ ਨਿਬੇੜਨੀ ਆ।
ਨਹੀਂ ਗੱਲ ਮੈਂ ਕੀ ਕਰਾਂ ਦੱਸ, ਉਹ ਮੁੰਡਾ ਆਊਗਾ ਤੇ ਗੱਲ ਕਰੂੰਗੀ।
ਮੰਮੀ ਕਾਹਦੇ ਤੁਸੀਂ ਸੱਸ ਜੇ, ਕੀ ਗੱਲ ਤੁਹਾਡੇ ਚ ਰੋਬ ਨੀ ਹੈਗਾ? ਜਾਓ ਅੰਦਰ, ਕਹੋ ਰੋਬ ਨਾਲ, ਕਹੋ ਕਿ ਮੈਂ ਤੇਰੇ ਨਾਲ ਜਾਂਦੀ, ਮੁੰਡਾ ਮੇਰੇ ਨਾਲ ਕਿਉਂ ਚੱਲੂ ਤੇਰੇ? ਮੈਂ ਹੈਗੀ ਨਾ ਘਰ ਚ ਵੱਡੀ, ਤੂੰ ਮੈਨੂੰ ਨਾਲ ਲੈ ਕੇ ਜਾਇਆ ਕਰ। ਨਾਲੇ ਨਾ ਮੇਰੀ ਗੱਲ ਸੁਣੋ, ਆ ਵਿਚਲੀਆਂ ਕੁੰਡੀਆਂ ਦਾ ਨਾ ਤੁਸੀਂ ਆਪ ਫੜੋ, ਇਹ ਕੀ ਕਰਦੀ ਫਿਰਦੀ, ਕਾਹਦੀ ਦਵਾਈ ਖਾਂਦੀ ਫਿਰਦੀ ਆ। ਮੈਨੂੰ ਤੇ ਨਾ ਕੱਲ ਨੂੰ ਜੇ ਵੱਡਾ ਕੋਈ ਰੋਗ ਨਿਕਲ ਆਇਆ ਨਾ, ਬਾਅਦ ਚ ਤੁਸੀਂ ਪਛਤਾਉਂਦੇ ਰਹਿਣਾ।
ਉਹ
ਇਸ ਤੋਂ ਚੰਗਾ ਨਾ ਜਾਓ, ਹੁਣੇ ਸੱਸ ਬਣਨ ਦਾ ਮੌਕਾ ਹੈਗਾ, ਰੋਬ ਨਾਲ ਜਾ ਕੇ ਗੱਲ ਕਰੋ, ਕਹੋ ਮੈਂ ਤੇਰੇ ਨਾਲ ਚੱਲਦੀ ਤੇ ਮੈਨੂੰ ਰਾਹ ਦਾ ਨੀ ਪਤਾ, ਆਟੋ ਵਾਲੇ ਨੂੰ ਤਾਂ ਪਤਾ, ਚੱਲ ਦੋਵੇਂ ਆਪਾਂ ਮਾਵਾਂ ਧੀਆਂ ਤੁਰਦੀਆਂ, ਦੋਵੇਂ ਜਾਣੀਆਂ ਜਾਓ, ਨਾਲੇ ਵਿਚਲੀ ਗੱਲ ਵੇਖੋ ਕਾਹਦੀ ਦਵਾਈ ਖਾਂਦੀ ਫਿਰਦੀ ਏ।
ਤੇ ਉਹੋ ਹੀ ਤੇ ਸਿਮਰਤ ਮੈਂ ਉਹਨੂੰ ਕਿਹਾ ਵਾ ਵੀ ਮੈਂ ਤੇਰੇ ਨਾਲ ਚੱਲਦੀ, ਉਹ ਮੈਂ ਤੇਰੇ ਸਾਹਮਣੇ ਵੇਲਾ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਨਹੀਂ ਉਹਨਾਂ ਨਾਲ ਜਾਣਾ, ਉਹਨਾਂ ਨਾਲ ਜਾਣਾ।
ਤੇ ਕੀ ਗੱਲ ਮੰਮੀ ਤੁਸੀਂ ਦਬਕਾ ਨੀ ਮਾਰ ਸਕਦੇ? ਜੇ ਮੇਰੇ ਤੇ ਕੁਆਰੀ ਹੁੰਦੇ ਨੇ ਮਾਰ ਸਕਦੇ ਤੇ ਉੱਤੇ ਵੀ ਜਾ ਕੇ ਮਾਰੋ। ਹਾਂ, ਕਹੋ ਉਹਨੂੰ ਕਿ ਮੈਂ ਨਾਲ ਚੱਲਦੀ ਤੇਰੇ।
ਡਰਦੇ ਜੇ ਤੁਸੀਂ ਉਹ ਤੋਂ?
ਬਸ ਨਹੀਂ, ਡਰਨਾ ਡੁਰਨਾ ਕੀ ਆ, ਮੈਂ ਤੇ ਕਲੇਸ਼ ਤੋਂ ਡਰਦੀ ਆ।
ਉਹ ਬੱਸ ਕਰੋ, ਜਿਹੜੀ ਹੁਣੀ ਨਾ ਹੋ ਕੇ ਰਹਿੰਦੀ ਹੁੰਦੀ, ਜਿੰਨਾ ਮਰਜ਼ੀ ਤੁਸੀਂ ਕਹਿ ਕੇ ਵੇਖ ਲਓ ਕਿ ਇੱਧਰੋਂ ਨਾ ਬਚੇ ਤੇ ਉੱਧਰੋਂ ਨਾ ਬਚੇ, ਜਿਹੜਾ ਹੁਣਾ ਨਾ ਹੋ ਕੇ ਰਹਿੰਦਾ ਹੁੰਦਾ, ਕਲੇਸ਼ ਹੋਏ ਤਾਂ ਹੋ ਜੇ, ਘੱਟੋ ਘੱਟ ਪਤਾ ਤੇ ਚਲੋ। ਮੈਨੂੰ ਤਾਂ ਏਦਾਂ ਲੱਗਦਾ ਵੀਰੇ ਨਾਲ ਹੀ ਵੇਖ ਕੇ ਡਾਕਟਰ ਨਾਲ ਹੀ ਵਿਆਹੀ, ਜਿਹੜਾ ਤੀਜੇ ਕੁ ਦਿਨ ਡਾਕਟਰ ਕੋਲ ਜਾਂਦੀ ਰਹਿੰਦੀ ਹੈ। ਜਾਓ ਤੁਸੀਂ।
ਚੱਲ ਮੈਂ ਪੁੱਛਦੀ ਆ ਜੇ ਮੰਨੂਗੀ ਤੇ।
ਮਾਂ ਵੀ ਨਾ ਮੇਰੀ ਵਿਚਾਰੀ ਭੋਲੀ ਆ, ਜੇ ਮੈਂ ਕੋਈ ਗੱਲ ਕਰਨ ਲਈ ਕਹਿੰਦੀ ਤੇ ਡਰੀ ਜਾਂਦੀ ਆ। ਮੈਨੂੰ ਲੱਗਦਾ ਮੈਨੂੰ ਆਪ ਹੀ ਅੰਦਰ ਜਾ ਕੇ ਗੱਲ ਕਰਨੀ ਪੈਣੀ।
ਗੱਲ ਸੁਣ, ਆ ਕੱਪੜੇ ਰੱਖ ਲਾ।
ਹਾਂਜੀ। ਹਾਂਜੀ।
ਹੈਂ, ਤੇ ਕੱਪੜੇ ਤੇ ਤੂੰ ਪਾਏ ਹੀ ਆ, ਤੇ ਚੱਲ ਮੇਰੇ ਨਾਲ ਤੁਰ, ਮੈਂ ਤੈਨੂੰ ਦਵਾਈ ਲਿਆ ਕੇ ਦਿੰਨੀ ਆਂ। ਵੇਖਾਂ ਕਿਹੜੀ ਦਵਾਈ ਤੈਨੂੰ ਦਿੰਦਾ, ਖੰਘ ਦੀ, ਜ਼ੁਕਾਮ ਦੀ, ਬੁਖਾਰ ਦੀ, ਤੇ ਨਾਲੇ ਸਾਰੀਆਂ ਪਹਿਲੀਆਂ ਦਵਾਈਆਂ ਫੜ ਲਾ। ਮੈਂ ਵੇਖਾਂ ਸਹੀ ਕਿ ਐਵੇਂ ਲੁੱਟਣ ਹੀ ਡਿਆ ਤੈਨੂੰ।
ਨਹੀਂ ਨਹੀਂ ਮੰਮੀ, ਲੁੱਟਣਾ ਕਿਉਂ? ਇਹ ਆਣਗੇ, ਮੈਂ ਚੱਲ ਜਾਂਗੀ ਇਹਨਾਂ ਨਾਲ, ਤੁਸੀਂ ਕਿਉਂ ਤੰਗੀ ਝੱਲਣ ਦੇ ਹੋ?
ਹੈਂ, ਤੂੰ ਫੇਰ ਉਹ ਗੱਲ, ਮੈਂ ਤੈਨੂੰ ਕਿਹਾ ਨਾ ਆ ਜਾ ਬਾਹਰ ਰੱਖ ਕੇ ਕੱਪੜੇ ਤੇ ਚੱਲ ਤੁਰ, ਮੈਂ ਜਾਣਾ ਅੱਜ ਤੇਰੇ ਨਾਲ ਦਵਾਈ ਲੈਣ। ਇਹ ਆਉਣਗੇ, ਇਹ ਆਉਣਗੇ, ਉਹ ਜ਼ਿਆਦਾ ਦਵਾਈ ਲਿਆ ਕੇ ਦੇ ਸਕਦਾ?
ਨਹੀਂ।
ਹਾਂ, ਆ ਜਾ ਫਿਰ ਛੇਤੀ, ਮੈਂ ਬਾਹਰ ਹੀ।
ਆਨੀ। ਠੀਕ ਹੈ।
ਬੇੜਾ ਗਰਕ ਹੋ ਜੇ ਕਿਤੇ ਵਿਚੋਲੇ ਦਾ, ਜਿਹਨੇ ਇਹੋ ਜਿਹੀ ਮੈਨੂੰ ਟਕਰਾਤੀ। ਬਿਮਾਰ ਹੀ ਰਹਿੰਦੀ, ਪਤਾ ਨੀ ਕੀ ਇਹਨੂੰ ਬਿਮਾਰੀ ਪਈ ਆ। ਮੁੰਡੇ ਨੇ ਤੇ ਮੈਨੂੰ ਕਦੀ ਦੱਸਿਆ ਹੀ ਨਹੀਂ ਕੋਈ ਗੱਲ ਵੀ। ਉਹ ਕਮਾਈ ਕਰੇ ਰੋਟੀ ਜੋਗੀ ਕਿ ਤੇਰੀਆਂ ਦਵਾਈਆਂ ਜੋਗੀ? ਮੈਨੂੰ ਦੱਸ, ਤੈਨੂੰ ਦਵਾਈਆਂ ਲਿਆ ਲਿਆ ਦਊਗਾ, ਰੋਟੀ ਪਾਣੀ ਕਿੱਥੋਂ ਖਾਣਾ? ਇੰਜ ਕਰ, ਤੈਨੂੰ ਨਾ ਮੈਂ ਤੇਰੇ ਪੇਕੇ ਛੱਡ ਆਉਣੀ ਆ, ਤੇ ਉਹਨਾਂ ਨੂੰ ਕਹੀਂ ਤੇਰਾ ਇਲਾਜ ਲੂਜ ਕਰਾ ਦੇਣ। ਜਦੋਂ ਚੰਗੀ ਤਰ੍ਹਾਂ ਠੀਕ ਹੋ ਜਾਏਂਗੀ ਨਾ ਤੇ ਫਿਰ ਲੈ ਆਵਾਂਗੇ। ਵੇਖ ਵੇਖ ਤੇ ਸਹੀ ਕਿੱਦਾਂ ਤੁਰੀ ਜਾਂਦੀ ਆ। ਸਿਮਰਤ, ਨਹੀਂ ਸਿਮਰਤ।
ਹਾਂਜੀ ਮੰਮੀ।
ਇੱਧਰ ਆ, ਜਾ ਘੁੱਟ ਪਾਣੀ ਲਿਆ।
ਹਾਂ, ਤੇ ਭਾਬੀ ਕਿੱਥੇ ਰਹਿ ਗਈ?
ਸਿਮਰਤ, ਅਸੀਂ ਤੇ ਲੁੱਟੇ ਹੀ ਗਏ ਆ ਇਹੋ ਜਿਹੀ ਦਾ ਰਿਸ਼ਤਾ ਲੈ ਕੇ, ਬੇੜਾ ਬਹਿ ਜੇ ਕਿਤੇ ਵਿਚੋਲੇ ਦਾ, ਬਿਮਾਰੀਆਂ ਦਾ ਕੁੱਜਾ ਸਾਨੂੰ ਲਿਆ ਕੇ ਰੱਖਤਾ। ਮੇਰਾ ਤਾਂ ਭੋਲਾ ਮੁੰਡਾ ਜਿਹੜਾ ਇਹਨੂੰ ਲਿਆ ਲਿਆ ਦਵਾਈਆਂ ਦੇਈ ਜਾਂਦਾ ਤੇ ਦੱਸਦਾ ਨੀ ਮੈਨੂੰ ਕੁਛ। ਇਹ ਇਹਦੀਆਂ ਦਵਾਈਆਂ ਜੋ ਤੈਨੂੰ ਨੀ ਪਤਾ ਲੱਗਣ ਡਿਆ?
ਆਹ ਹੋਇਆ ਕੀ ਆ? ਗੱਲ ਪਤਾ ਲੱਗੇ। ਆਏ ਉਹ ਤੇ ਮੈਨੂੰ ਪਤਾ ਲੱਗ ਗਿਆ ਨਾ ਨੁਕਸ ਕਾਹਦਾ ਨਿਕਲ ਆਇਆ, ਕੀ ਰੋਗ ਇਹਦੇ ਅੰਦਰ ਇਹ ਦੱਸੋ। ਰੌਲਾ ਪਾਈ ਜਾਂਦੇ, ਦੱਸੋ ਸਹੀ ਰੋਗ ਕੀ ਨਿਕਲ ਆਇਆ।
ਨਹੀਂ, ਦੱਸਣ ਤੇ ਲੱਗੀ ਆ, ਇਹਨੂੰ ਹਾਰਟ ਦੀ ਪ੍ਰੋਬਲਮ ਹੀ।
ਲਓ ਜੀ।
ਸਾਰੀ ਉਮਰ ਇਹਨੂੰ ਦਵਾਈਆਂ ਦਿੰਦੇ ਰਹੋ, ਉਹ ਕਮਾਊਗਾ, ਇਹਦੀ ਰੋਟੀ ਨੀ ਪੂਰੀ ਹੋਣੀ, ਇਹਦੀ ਦਵਾਈ ਪੂਰੀ ਹੋਣੀ ਹੈ।
ਮੈਂ ਆਨੀ ਆ ਵੀਰਾ ਵਿਚਾਰਾ ਵੀ ਜਿਹੜਾ ਭੋਲਾ, ਇਹਦਾ ਇਲਾਜ ਕਰਾਇਆ ਜਾਊਗਾ। ਇਹਨੂੰ ਤੇ ਮੰਮੀ ਤੇ ਉੱਚੀ ਆਵਾਜ਼ ਚ ਬੋਲ ਨਹੀਂ ਸਕਦੇ, ਇਹਦਾ ਤੇ ਕੋਈ ਪਤਾ ਨਹੀਂ ਆ ਕਿਹੜੇ ਵੇਲੇ ਦਿਲ ਤੇ ਗੱਲ ਤੇ ਕਿਹੜੇ ਵੇਲੇ ਬੁੜਕ ਜੇ।
ਉਹ ਤੇ ਤੈਨੂੰ ਦੱਸਣ ਡਈ ਆ ਕਿ ਅਸੀਂ ਤੇ ਸਿਆਪੇ ਨੂੰ ਫੜੇ ਗਏ ਆ।
ਤੁਸੀਂ ਨਾ ਏਦਾਂ ਕਰੋ, ਬਹਿ ਕੇ ਨਾ ਵੀਰੇ ਨਾਲ ਗੱਲ ਕਰੋ, ਉਹਨੂੰ ਸਾਰੀ ਗੱਲਬਾਤ ਦੱਸੋ, ਜੇ ਰੱਖਣੀ ਤਾਂ ਵੀ ਰੱਖਣੀ ਤੇ ਭੱਜੋ ਇਹਨੂੰ। ਮੰਮੀ ਮੇਰੀ ਗੱਲ ਸੁਣ ਲਓ, ਇਹਦੇ ਨਾ ਪੇਕਿਆਂ ਨੂੰ ਫੋਨ ਕਰੋ, ਇਹਨਾਂ ਨੂੰ ਕਹੋ ਕਿ ਤੁਹਾਨੂੰ ਤਾਂ ਕੀਤਾ ਤੁਸੀਂ ਧੋਖਾ, ਠੀਕ ਆ, ਸਾਨੂੰ ਤੁਹਾਡੇ ਕੋਲ ਸਾਡੇ ਕੋਲ ਇਲਾਜ ਨਹੀਂ ਇੰਨਾ ਕਰਾਇਆ ਜਾਂਦਾ, ਤੁਸੀਂ ਏਦਾਂ ਕਰੋ ਆਪਣੀ ਕੁੜੀ ਦਾ ਇਲਾਜ ਲੂਜ ਕਰਾ ਕੇ ਜਦੋਂ ਠੀਕ ਕਰੂਗੀ ਤਾਂ ਉਦੋਂ ਆ ਜਾਓ।
ਲੈ ਤੇਰਾ ਪਿਓ ਵੀ ਆ ਗਿਆ।
ਕੀ ਕਾਵਾਂ ਰੌਲੀ ਪਾਈ ਦੋਹਾਂ ਹੈ? ਕੀ ਹੋਇਆ ਵਾ?
ਕਾਵਾਂ ਰੋਲੀ ਕਿਉਂ ਨਾ ਪਾਈਏ? ਆ ਭਾਬੀ ਵਾਲੀ ਵੇਖ ਲਓ, ਹਾਰਟ ਦੀ ਪੇਸ਼ੈਂਟ ਨਿਕਲ ਆਈ ਆ। ਇਹ ਤਾਂ ਸਾਰੀ ਉਮਰ ਇਲਾਜ ਕਰਾਉਂਦੇ ਆ ਪਰ ਰਹਿ ਜਾਣਾ ਵਾ। ਆ ਜੋ ਵੀ ਤੁਹਾਡੇ ਕੋਲ ਹੈਗਾ ਨਾ ਸਭ ਵਿਕ ਜਾਣਾ ਜੇ।
ਉਹ ਦੁੱਖ ਸੁੱਖ ਤੇ ਸਹੀ ਦਾ ਹਰ ਕਿਤੇ ਵੀ ਆ ਸਕਦਾ, ਫੇਰ ਕੀ ਆ, ਉਹਦਾ ਇਲਾਜ ਕਰਾਉਣੇ ਆ।
ਇਲਾਜ ਤੇ ਕਰਾਇਆ ਜਾਂਦਾ ਵਾ, ਘੱਟੋ ਘੱਟ ਝੂਠ ਤੇ ਨਾ ਮਾਰਦੀ। ਸਾਨੂੰ ਪਹਿਲਾਂ ਦੱਸਦੇ ਆ ਵਿਚੋਲੇ ਕਿ ਇਹਨੂੰ ਆਹ ਬਿਮਾਰੀ ਆ। ਅਸੀਂ ਪਹਿਲਾਂ ਕੋਈ ਸੋਚ ਸਮਝ ਕੇ ਕਰਦੇ ਆਪਣੇ ਭਰਾ ਦਾ, ਹੁਣ ਸਾਰੀ ਉਮਰ ਵਿਚਾਰਾ ਇਲਾਜ ਕਰਾਉਂਦਾ ਰਹਿ ਜੂ।
ਸੁਣੋ ਮੇਰੀ ਗੱਲ ਸੁਣ, ਤੂੰ ਆਪਣੇ ਘਰ ਦਾ ਖਿਆਲ ਰੱਖ, ਸਾਡੇ ਵੱਲ ਅਮ, ਘਰ ਵੱਲ ਨਹੀਂ ਖਿਆਲ ਰੱਖਣਾ ਤੂੰ।
ਲੈ ਇਹ ਕਿੱਦਾਂ ਦੀ ਗੱਲ ਹੋ ਗਈ ਕਿ ਸਾਡੇ ਘਰ ਵੱਲ ਧਿਆਨ ਨਾ ਰੱਖ? ਕੀ ਗੱਲ, ਉਹ ਮੇਰਾ ਭਰਾ ਨਹੀਂ ਆ? ਮੈਂ ਉਹਦੇ ਬਾਰੇ ਨਹੀਂ ਸੋਚਣਾ?
ਨਹੀਂ ਭਰਾ ਠੀਕ ਆ, ਪਰ ਉਹ ਮੇਰੀ ਨੂੰਹ ਆ, ਉਹਨੂੰ ਵੱਧ ਘੱਟ ਬੋਲਣ ਦੀ ਨਹੀਂ ਲੋੜ।
ਆਹੋ।
ਨੋ ਤੁਹਾਡੀ ਨਾ ਬਾਅਦ ਚੋਂ ਬੜੀ, ਪਹਿਲਾਂ ਮੈਂ ਤੁਹਾਡੀ ਧੀ ਆ ਤੇ ਉਹ ਤੁਹਾਡਾ ਪੁੱਤ ਆ, ਪਹਿਲਾਂ ਉਹਦੇ ਬਾਰੇ ਸੋਚੋ।
ਆਹ ਬੋਲੇ ਕਿਉਂ ਨਾ? ਧੀ ਦਾ ਹੱਕ ਨੀ ਹੁੰਦਾ ਘਰ 'ਚ ਗੱਲ ਕਰਨੀ ਮਾਂ ਪਿਓ ਨਾਲ, ਭਰਾ ਨਾਲ?
ਮੇਰੀ ਗੱਲ ਸੁਣੋ, ਕਿੰਨੀ ਉੱਚੀ ਬੋਲਣ ਡਏ ਆ ਤੁਸੀਂ ਸਾਰੇ ਆ, ਤੁਹਾਡੀ ਬਾਹਰ ਤੱਕ ਆਵਾਜ਼ ਆਉਂਦੀ, ਕੀ ਹੋ ਗਿਆ?
ਵੇ ਭਰਾਵਾ, ਆਵਾਜ਼ ਕਾਹਦੀ ਆਉਣੀ ਆ? ਆ ਤੇਰੀ ਜਨਾਨੀ ਨੂੰ ਲੈ ਕੇ ਗਈ ਹਾਂ ਦਵਾਈ ਲੈਣ, ਤੂੰ ਤੇ ਇੰਨੇ ਚਿਰ ਦਾ ਕੋਈ ਦੱਸਿਆ ਹੀ ਨਹੀਂ ਮੈਨੂੰ।
ਮੰਮੀ ਐਵੇਂ ਰੌਲਾ ਨਾ ਪਾਇਆ ਕਰ। ਜਦੋਂ ਵੇਖਾ ਵਿਖਾਈ ਕਰਨ ਗਏ ਸੀ ਨਾ, ਤੈਨੂੰ ਪਤਾ ਵੀ ਆ ਉਹਨੂੰ ਦੁੱਖ ਕਿਹੜਾ ਕਿਹੜਾ ਨਹੀਂ ਹੈ।
ਆਹ
ਤੂੰ ਐਵੇਂ ਬੋਲਦੀ ਰਹਿੰਦੀ ਬਿਨਾਂ ਗੱਲ ਤੋਂ।
ਆਹੋ ਤੇ ਮੈਨੂੰ ਪਤਾ ਲੱਗਾ ਤੇ ਤਾਈਓ ਰੌਲਾ ਪਾਉਣ ਡਈ ਆ। ਉਹਨੂੰ ਹਾਰਟ ਦੀ ਪ੍ਰੋਬਲਮ ਤੈਨੂੰ ਪਤਾ ਸੀ?
ਨਾਲ ਮੇਰੀ ਗੱਲ ਸੁਣ, ਤੈਨੂੰ ਸਾਡੇ ਘਰ ਦੇ ਵਿੱਚ ਦਖਲਅੰਦਾਜ਼ੀ ਕਰਨ ਦਾ ਕੀ ਮਤਲਬ ਆ? ਪਹਿਲਾਂ ਮੈਨੂੰ ਤੂੰ ਇਹ ਦੱਸ। ਅਸੀਂ ਤੇਰੇ ਘਰ ਜਾ ਕੇ ਬੋਲਦੇ ਆ? ਤੇਰੇ ਘਰ ਵੱਲ ਦੇ ਵਿੱਚ ਤੇਰੀ ਕੋਈ ਗੱਲ ਹੁੰਦੀ ਹੈ ਵਿੱਚ ਜਾ ਕੇ ਕੋਈ ਕਿਸੇ ਤਰ੍ਹਾਂ ਦੀ ਕੋਈ ਲੱਤ ਅੜਾਉਂਦੇ ਆ?
ਲੈ ਭਰਾਵਾ, ਮੈਂ ਤੇ ਤੇਰੇ ਵੱਲ ਦੀ ਗੱਲ ਕਰੂੰਗੀ, ਦੱਸ ਤੂੰ ਮੇਰਾ ਭਰਾ ਵਾ, ਮੈਂ ਤੇਰੇ ਬਾਰੇ ਸੋਚੂੰਗੀ। ਸਾਰੀ ਉਮਰ ਤੇਰੀ ਇਲਾਜ ਕਰਾਉਂਦੇ ਲਈ ਲੰਘ ਜਾਣੀ ਆ, ਆਪਣੇ ਬਾਰੇ ਸੋਚ, ਆਪਣੇ ਅੱਗੇ ਬਾਰੇ ਸੋਚ।
ਤੂੰ ਤੂੰ ਸੋਹਣੀ ਮੱਤ ਦੇ ਹਾਂ, ਮੈਂ ਇਲਾਜ ਕਰਾਵਾਂ ਨਾ ਕਰਾਵਾਂ, ਤੂੰ ਲਾਉਣੇ ਪੈਸੇ, ਪੈਸੇ ਤੇ ਮੈਂ ਲਾਉਣੇ ਨਾ।
ਦੱਸ, ਇਹਦੇ ਨਾਲ ਕੀ ਤੁਸੀਂ ਪਿਓ ਪੁੱਤ ਲੱਗੇ ਜੇ ਵੀ ਤੂੰ ਨਾ ਬੋਲ, ਤੂੰ ਨਾ ਬੋਲ। ਘਰ ਦੀ ਧੀ ਆ, ਉਹਨੂੰ ਨੀ ਕੋਈ ਦੁੱਖ ਭਰਾ ਦਾ ਘਰ ਵਸਦਾ ਉਹਦੇ ਨਾਲ।
ਤੁਹਾਨੂੰ ਇਹੋ ਕਹਿਣਾ ਚਾਹੂੰਗੀ, ਨਾ ਤਾਂ ਜ਼ਿਆਦਾ ਖੁਸ਼ੀ ਚੱਲ ਸਕਦੀ ਤੇ ਨਾ ਤੇ ਜ਼ਿਆਦਾ ਗਮ। ਸਾਡੇ ਕਿਹੜਾ ਘਰੇ ਆ ਕੇ ਉਹਨੂੰ ਦੁੱਖ ਲੱਗਾ? ਇੱਥੇ ਕਿਹੜਾ ਕੋਈ ਏਦਾਂ ਦੀ ਗੱਲ ਹੋ ਗਈ ਕਿ ਜਿਹੜਾ ਉਹਨੂੰ ਸਦਮਾ ਹੀ ਇਹੋ ਜਿਹਾ ਲੱਗ ਗਿਆ ਕਿ ਉਹਨੂੰ ਏਡੀ ਵੱਡੀ ਬਿਮਾਰੀ ਲੱਗ ਗਈ। ਅਜੇ ਵੀ ਨਾ ਖੁੱਲੇ ਬੇਰਾਂ ਦਾ ਨਾ ਕੁਛ ਨਹੀਂ ਵਿਗੜਿਆ। ਏਦਾਂ ਕਰੋ, ਘਰੇ ਉਹਦੇ ਜਾ ਕੇ ਗੱਲ ਕਰੋ ਤੇ ਉਹਨੂੰ ਕੱਢੋ ਇੱਥੋਂ।
ਤੂੰ ਜ਼ਿਆਦਾ ਨਾ ਆਪਣਾ ਦਿਮਾਗ ਨਾ ਲਾ, ਲੱਗੀ ਸਮਝ? ਮੈਂ ਜੋ ਮਰਜ਼ੀ ਕਰਾਂ ਨਾ ਕਰਾਂ, ਮੈਂ ਰੋੜਾਂ ਪੈਸੇ ਭਾਵੇਂ ਲਾਵਾਂ ਨਾ ਲਾਵਾਂ। ਮੰਮੀ ਮੇਰੀ ਗੱਲ ਸੁਣੋ, ਤੁਸੀਂ ਨਾ ਵਿੱਚ ਬੋਲੋ। ਨਾਲ ਤੁਹਾਨੂੰ ਇਹ ਗੱਲ ਦਾ ਪਤਾ ਡੈਡੀ ਜਦੋਂ ਇਹ ਵੇਖਾ ਵਿਖਾਈ ਕਰਨ ਗਏ ਆ ਨਾ, ਉਹਨੇ ਮੈਨੂੰ ਨਾ ਪਹਿਲੇ ਦਿਨ ਉਦੋਂ ਹੀ ਦੱਸਤਾ ਸੀ ਵੀ ਉਹਨਾਂ ਦੇ ਘਰ ਨਾ ਕਿਸੇ ਦੀ ਡੈਥ ਹੋ ਗਈ ਸੀ ਰਿਸ਼ਤੇਦਾਰਾਂ ਦੀ। ਉਸ ਗੱਲ ਨੂੰ ਨਾ ਆਪਣੇ ਦਿਲ ਨਾਲ ਲਾ ਕੇ ਬਹਿ ਗਈ ਸੀ। ਉਹਨੇ ਮੈਨੂੰ ਪਹਿਲਾਂ ਦੱਸਤਾ ਸੀ ਮੈਨੂੰ ਹਾਰਟ ਦੀ ਪ੍ਰੋਬਲਮ ਹੈਗੀ ਜੀ, ਮੇਰੇ ਨਾਲ ਵਿਆਹ ਕਰਨਾ ਕਰ ਲਓ, ਨਹੀਂ ਕਰਨਾ ਤੇ ਤੁਸੀਂ ਵੇਖ ਲਓ ਆਪਣਾ। ਉਹਨੇ ਮੇਰੇ ਨਾਲ ਕੋਈ ਝੂਠ ਨਹੀਂ ਬੋਲਿਆ ਤੇ
ਤੇ ਤੂੰ
ਤੇ ਤੂੰ ਹਾਂ
ਮੈਂ ਤੁਹਾਨੂੰ ਤਾਂ ਪਰਦਾ ਰੱਖਿਆ ਵੀ ਤੁਸੀਂ ਕਿਸੇ ਗੱਲ ਦੀ ਟੈਨਸ਼ਨ ਲਓ। ਮੇਰੀ ਗੱਲ ਸੁਣੋ, ਜ਼ਿੰਦਗੀ ਮੈਂ ਕੱਟਣੀ, ਤੁਹਾਨੂੰ ਕਿਹੜੀ ਗੱਲ ਦਾ ਦੁੱਖ ਹੈਗਾ? ਮੈਨੂੰ ਇਹ ਗੱਲ ਦਾ ਜਵਾਬ ਦਿਓ।
ਦੱਸ।
ਜ਼ਿੰਦਗੀ ਕੱਟਣ ਲਈ ਨਾ ਜ਼ਿੰਦਗੀ ਲੰਮੀ ਵੀ ਹੋਣੀ ਚਾਹੀਦੀ ਆ, ਤੇ ਜ਼ਿੰਦਗੀ ਨਾ ਲੰਮੀ ਤੇ ਜ਼ਿੰਦਗੀ ਕੱਟ ਕਿੰਨਾ ਲੈਣੀ?
ਮੇਰੀ ਗੱਲ ਸੁਣ, ਮੈਂ ਨਾ ਤੈਨੂੰ ਜ਼ਬਾਨ ਦਿੱਤੀ ਆ, ਮੈਂ ਮਰਦੇ ਦਮ ਤੱਕ ਜਿੰਨਾ ਵੀ ਹੋਊਗਾ ਨਾ ਪੈਸਾ ਲਾਊਂਗਾ, ਇਲਾਜ ਕਰਾਊਂਗਾ ਦੀ। ਤੁਸੀਂ ਇਹ ਗੱਲ ਦੇ ਵਿੱਚ ਨਹੀਂ ਬੋਲਣਾ ਤੇ ਨਾ ਉਹਨੂੰ ਤੰਗ ਪਰੇਸ਼ਾਨ ਕਰਨਾ ਹੈ ਕਿਸੇ ਨੂੰ।
ਸਾਨੂੰ ਕੀ ਲੋੜ ਪਈ ਭਰਾਵਾ, ਰਹਿਣਾ ਤੂੰ ਉਹਦੇ ਨਾਲ, ਸਾਨੂੰ ਕੀ ਫਿਰ ਕਹਿੰਦੀ ਪਈ ਜੋ ਮਰਜ਼ੀ ਵੇਖੋ, ਆਪਣਾ ਘਰ ਵੇਖੋ ਤੁਸੀਂ।
ਚੱਲ ਤੂੰ ਚੁੱਪ ਕਰ ਸਿਮਰਤ, ਤੂੰ ਚੁੱਪ ਕਰ।
ਤੂੰ ਮੇਰੀ ਗੱਲ ਸੁਣ, ਜ਼ਿਆਦਾ ਨਾ ਬੋਲ, ਰੋਟੀ ਪਾਣੀ ਖਾ ਲਿਆ ਨਾ, ਬੱਸ ਫੜ ਤੇ ਚੱਲ ਨਿਕਲ ਜਾ ਆਪਣੇ ਘਰ ਨੂੰ।
ਲੈ ਸੁਣ ਲਾ, ਆਹੋ ਗੱਲ ਸੁਣਨੀ ਸੀ ਇਹਦੇ ਕੋਲ। ਹਜੇ ਅਸੀਂ ਬੈਠੇ ਸੁੱਖ, ਤੇਰਾ ਹੱਕ ਨੀ ਹੈਗਾ ਇੰਨੀਆਂ ਗੱਲਾਂ ਇਹਨੂੰ ਕਰਨ ਦਾ।
ਮੰਮੀ ਮੇਰੀ ਗੱਲ ਸੁਣ, ਠੀਕ ਆ ਤੁਸੀਂ ਬੈਠੇ, ਮੈਂ ਤੁਹਾਡੀ ਇੱਜ਼ਤ ਕਰਦਾ ਵਾਂ, ਪਰ ਇਹਨੂੰ ਕਹਿਣਾ ਸਾਡੇ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਨਾ ਕਰੇ।
ਡੈਡੀ, ਤੁਸੀਂ ਕੋਈ ਸਮਝਾਇਆ ਕਰੋ, ਇਹ ਉੱਥੇ ਸਾਡੇ ਨਾਲ ਇੰਨਾ ਬੋਲਦੀ ਆ ਤੇ ਆਪਣੇ ਉੱਥੇ ਕੀ ਕਰਦੀ ਹੋਊਗੀ ਸਹੁਰੇ?
ਡੈਡੀ ਤੇਰੇ ਤੋਂ ਵੀ ਤਾਂ ਵਾ, ਉਹ ਤੇਰੇ ਆਉਣ ਤੋਂ ਪਹਿਲਾਂ ਡੈਡੀ ਵੀ ਇਹੋ ਗੱਲਾਂ ਕਰ ਚੁੱਕਾ, ਤੂੰ ਆਪਣੇ ਘਰ ਜਾ, ਫਲਾਣ ਢੀਂਗ ਬੋਲਣਾ।
ਤੇ ਉਹ ਸਿਆਣਾ ਵਾ ਨਾ, ਤਾਂ ਹੀ ਤੇ ਉਹਨਾਂ ਗੱਲਾਂ ਕਰਦਾ ਵੀ ਘਰ ਖਰਾਬ ਨਾ ਹੋਵੇ।
ਨਾ।
ਤੇ ਤੁਸੀਂ ਉਹਨੂੰ ਕਹਿ ਕਹਿ ਕੇ ਨਾ ਇੱਕ ਨੂੰ ਪਰੇਸ਼ਾਨ ਕਰੋ, ਹੋਰ ਉਹ ਡਿਪਰੈਸ਼ਨ ਲਵੇ ਤੇ ਉਹ ਨਾ ਉੱਥੇ ਮੁੜ ਕੇ ਪੱਕੀ ਉੱਥੇ ਬੈੱਡ ਤੇ ਲੰਮੇ ਪੈ ਜੇ, ਹਨਾ? ਇਹੋ ਚਾਹੁੰਦੇ ਨਾ ਤੁਸੀਂ? ਤੁਹਾਨੂੰ ਮੰਮੀ, ਕੱਲ ਨੂੰ ਮੈਨੂੰ ਇਦਾਂ ਦਾ ਕੋਈ ਦੁੱਖ ਲੱਗ ਜੇ ਤੇ ਇਹ ਫਿਰ ਮੈਨੂੰ ਕੱਲ ਨੂੰ ਛੱਡ ਕੇ ਚੱਲ ਜੂਗੀ? ਮੈਨੂੰ ਇੰਨੀ ਗੱਲ ਦੱਸ।
ਕਿਉਂ ਛੱਡ ਕੇ ਕਿਉਂ ਚਲ ਜੂਗੀ? ਵਿਆਹ ਕੇ ਨਹੀਂ ਲਿਆਂਦੀ?
ਤੇ ਫਿਰ ਇਹੋ ਗੱਲ ਨਾ ਮੰਮੀ, ਤੂੰ ਇਹ ਵੀ ਗੱਲ ਸੋਚ, ਤੂੰ ਵੀ ਸੋਚ, ਮੈਂ ਵੀ ਉਹਨੂੰ ਵਿਆਹ ਕੇ ਲਿਆਇਆ ਵਾਂ।
ਇਹ ਗੱਲ ਤੇ ਮੈਂ ਸੋਚੀ ਨਹੀਂ ਸੁੱਖ।
ਹਾਂ, ਇੱਥੋਂ ਤੱਕ ਸੋਚੋ ਤਾਂ ਫਿਰ ਗੱਲ ਥੋੜਾ ਇੱਥੋਂ ਤੱਕ ਹੋਵੇ।
ਚੱਲ ਪੁੱਤ ਸੁੱਖ, ਛੱਡ, ਇਹਨੂੰ ਸਮਝਾ, ਕਿਤੇ ਨਹੀਂ ਜਾਣਾ ਜੂਣਾ, ਆਪੇ ਇਲਾਜ ਕਰਾ ਪੁੱਤ ਦਾ।
ਚੱਲ ਠੀਕ ਆ, ਹੁਣ ਮੰਮੀ ਨੇ ਆਪਣੀ ਗਲਤੀ ਮੰਨ ਲਈ ਨਾ, ਤੂੰ ਵੀ ਹੁਣ ਗਲਤੀ ਕਲੈਣ ਨਾ ਬਣਾ। ਤੇ ਮੇਰੀ ਗੱਲ ਸੁਣ ਸਿਮਰਤ, ਤੂੰ ਵੀ ਆਉਣਾ ਹੁੰਦਾ ਨਾ ਜੀ ਸੱਦ ਕੇ ਆਇਆ ਕਰ ਸਾਡੇ ਘਰ ਦੇ ਨਾ, ਏਦਾਂ ਲੜਾਈ ਕਲੇਸ਼ ਨਾ ਲੈ ਕੇ ਆਇਆ ਕਰ, ਠੀਕ ਆ? ਤੇ ਨਾਲ ਮੰਮੀ, ਜਿਹੜੀ ਇਲਾਜ ਦੀ ਗੱਲ ਆ, ਉਹਨਾਂ ਇਲਾਜ ਤੇ ਪਤਾ ਪਹਿਲੇ ਦਿਨ ਤੋਂ ਹੀ ਕਰਾਉਣ ਡਿਆ। ਤੁਹਾਨੂੰ ਪਤਾ ਸੀ ਉਹ ਟੈਨਸ਼ਨ ਲੈਂਦੀ ਆ, ਇੰਨੀਆਂ ਉਹਦੀਆਂ ਦਵਾਈਆਂ ਚੱਲਦੀਆਂ ਵਾ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਇਹ ਦੁੱਖ ਮੈਨੂੰ ਲੱਗ ਜਾਂਦਾ ਤੇ ਇਹਨੇ ਮੈਨੂੰ ਛੱਡ ਕੇ ਥੋੜਾ ਚੱਲ ਜਾਣਾ ਸੀ। ਤੇ ਤੁਹਾਡੇ ਮਨ ਨੂੰ ਕੀ ਬੀਤਣੀ ਸੀ? ਮਾੜਾ ਜਿਹਾ ਇਹ ਗੱਲਾਂ ਤੋਂ ਸੋਚਿਆ ਕਰੋ ਥੋੜ੍ਹੀਆਂ ਜਿਹੀਆਂ।
ਚੱਲ ਛੱਡ ਹੁਣ ਤੂੰ, ਜਿਹੜੀ ਗਲਤੀ ਹੋ ਜੇ ਤੇ ਮਾਫ ਹੀ ਕਰ ਦੇਈਦਾ ਹੁੰਦਾ, ਛੱਡ ਕੋਈ ਨੀ।
ਚਲੋ ਮੰਮੀ, ਇਹ ਗਲਤੀ ਨਹੀਂ ਸੀ, ਤੁਹਾਡੀ ਫਿਕਰ ਹੈਗੀ ਸੀ ਆਪਣੇ ਮੁੰਡੇ ਦੇ ਵੱਲੋਂ। ਮੈਂ ਵੀ ਧਿਆਨ ਰੱਖਾਂਗੀ ਕਿ ਮੈਂ ਦਵਾਈਆਂ ਘੱਟ ਹੀ ਖਾਵਾਂ ਤੇ ਖੁਸ਼ ਰਵਾਂ।
ਹਾਂ।
ਪੈਸਿਆਂ ਦੀ ਕਿਹੜੀ ਗੱਲ ਹੁੰਦੀ ਹੈ ਮੰਮੀ, ਪੈਸੇ ਦੇ ਹੱਥਾਂ ਦੀ ਮੈਲ ਹੁੰਦੀ ਆ, ਪੈਸੇ ਤੇ ਫੇਰ ਆ ਜਾਣਗੇ। ਤੇ ਜੇ ਇਨਸਾਨ ਚਲਾ ਗਿਆ ਤੇ ਆਪਾਂ ਕਿੱਥੋਂ ਲੈ ਆਵਾਂਗੇ ਦੁਬਾਰਾ? ਇਹ ਗੱਲਾਂ ਸੋਚਿਆ ਕਰ।
ਇਹ ਇਹ ਤੇ ਗੱਲ ਪੁੱਤ ਦੇ ਠੀਕ ਆ।
ਚਲੋ ਬੈਠੋ ਸਾਰੇ ਜਣੇ, ਮੈਂ ਚਾਹ ਬਣਾ ਕੇ ਲਿਆਂਦੀ ਹਾਂ।
ਚੱਲ ਜਾ।
ਚੱਲ ਜਾ, ਬਣਾ ਲਿਆ।
ਕਿ ਸਾਡੀ ਸਟੋਰੀ ਹਮੇਸ਼ਾ ਚਾਹ ਤੇ ਖਤਮ ਹੁੰਦੀ ਹੈ।